dasuya ਵਿੱਚ ਬੀਤੀ ਰਾਤ ਇੱਕ ਦਰਦਨਾਕ ਕਾਰ ਹਾਦਸੇ ਵਿੱਚ 4 ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ ਸੀ, ਜਦਕਿ ਇੱਕ ਨੂੰ ਹਸਪੀਟਲ ਲੈ ਕੇ ਜਾਂਦੇ ਸਮੇਂ ਉਹ ਵੀ ਦਮ ਤੋੜ ਗਿਆ। ਹੁਣ ਇਸ ਦਰਦਨਾਕ ਹਾਦਸੇ ਨਾਲ ਜੁੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਇਸ ਵਿੱਚ ਨਜ਼ਰ ਆ ਰਿਹਾ ਹੈ ਕਿ ਹਾਦਸੇ ਦੀ ਵਜ੍ਹਾ ਕਿਤੇ ਨਾ ਕਿਤੇ ਤੇਜ਼ ਰਫ਼ਤਾਰੀ ਵੀ ਹੋ ਸਕਦੀ ਹੈ। ਇਹ ਵੀਡੀਓ ਹਾਦਸੇ ਤੋਂ ਐਨ ਪਹਿਲਾਂ ਦੀ ਦੱਸੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਗੱਡੀ ਦੇ ਵਿੱਚ ਮਸਤੀ ਕਰਦੇ ਨਜ਼ਰ ਆ ਰਹੇ ਨੇ ਤੇ ਮਸਤੀ ਦੇ ਵਿੱਚ ਗਾਣੇ ਸੁਣ ਰਹੇ ਨੇ।
ਉਹ ਜਿਵੇਂ ਡੀ ਓ ਯਾਰੀਆਂ ਲਾਈ ਕਿਹੜਾ ਮੁੱਲ ਲੈ ਲਿਆ।
ਕਿ ਤੁਹਾਡੀ ਨਜ਼ਰ ਗੱਡੀ ਵਿੱਚ ਲੱਗੇ ਸਪੀਡ ਵਾਲੇ ਮੀਟਰ ਤੇ ਗਈ ਹੋਵੇਗੀ ਤਾਂ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਦੀ ਸਪੀਡ 120 ਤੋਂ ਵੀ ਪਾਰ ਹੈ। ਇਸ ਭਿਆਨਕ ਹਾਦਸੇ ਵਿੱਚ ਜਲੰਧਰ ਦੇ 5 ਨੌਜਵਾਨਾਂ ਦੀ ਦਰਦਨਾਕ ਮੌਤ ਹੋ ਗਈ ਸੀ। ਦੱਸਿਆ ਜਾ ਰਿਹਾ ਹੈ ਕਿ ਪੰਜੇ ਨੌਜਵਾਨ ਬਚਪਨ ਦੇ ਹੀ ਦੋਸਤ ਸਨ ਤੇ ਇਹਨਾਂ ਦੀ ਉਮਰ 24 ਤੋਂ ਲੈ ਕੇ 30 ਸਾਲ ਦੱਸੀ ਜਾ ਰਹੀ ਹੈ। ਇਸ ਦਰਦਨਾਕ ਹਾਦਸੇ ਵਿੱਚ ਚਾਰੇ ਨੌਜਵਾਨ ਮੌਕੇ ਤੇ ਹੀ ਮਰ ਗਏ ਸਨ, ਜਦਕਿ ਇੱਕ ਨੂੰ ਹਸਪੀਟਲ ਲੈ ਕੇ ਜਾਂਦੇ ਉਸ ਦੀ ਮੌਤ ਹੋ ਗਈ। ਮਰਨ ਵਾਲਿਆਂ ਵਿੱਚ ਰਿਸ਼ਵ ਮਨਹਾਸ, ਜੋ ਕਿ ਸਬਜ਼ੀਆਂ ਦੇ ਬੀਜ ਵੇਚਣ ਦਾ ਕੰਮ ਕਰਦਾ ਸੀ, ਅੰਕਿਤ ਕੁਮਾਰ, ਜੋ ਕਿ ਸਾਫਟਵੇਅਰ ਇੰਜੀਨੀਅਰ ਸੀ, ਇੰਦਰਜੀਤ ਭਗਤ, ਜੋ ਕਿ ਮੁੰਬਈ ਦੇ ਵਿੱਚ ਮਾਡਲ ਸੀ ਅਤੇ ਰਾਜੂ, ਜੋ ਕਿ ਮੈਡੀਕਲ ਲਾਈਨ ਨਾਲ ਜੁੜਿਆ ਸੀ ਅਤੇ ਇਸ ਸਮੇਂ ਇਹਨਾਂ ਦਾ ਇੱਕ ਦੋਸਤ ਅਵੀ ਵੀ ਇਹਨਾਂ ਦੇ ਨਾਲ ਸੀ। ਉੱਤੇ ਇਸ ਦੇ ਨਾਲ ਗੱਡੀ ਦੇ ਮਾਲਕ ਰਿਸ਼ਵ ਮਨਹਾਸ ਦੀ ਵੀ ਫੋਟੋ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਐਕਸੀਡੈਂਟ ਵਾਲੀ ਗੱਡੀ ਦਾ ਨੰਬਰ ਅਤੇ ਫੋਟੋ ਵਾਲੀ ਗੱਡੀ ਦਾ ਨੰਬਰ ਵੀ ਇੱਕ ਹੀ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਇਸ ਦੀਆਂ ਤਸਵੀਰਾਂ ਦੇਖ ਕੇ ਰੂਹ ਕੰਬ ਜਾਂਦੀ ਹੈ। ਇਸ ਹਾਦਸੇ ਤੋਂ ਬਾਅਦ ਇੱਕ ਗੱਲ ਤਾਂ ਜ਼ਰੂਰ ਸਾਹਮਣੇ ਆਉਂਦੀ ਹੈ ਕਿ ਤੇਜ਼ ਰਫ਼ਤਾਰੀ ਮੌਤ ਦੀ ਸਵਾਰੀ ਹੋ ਸਕਦੀ ਹੈ। ਫਿਲਹਾਲ ਹਜੇ ਤੱਕ ਐਕਸੀਡੈਂਟ ਦੇ ਅਸਲ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਸਾਡਾ ਫਰਜ਼ ਹੈ ਲੋਕਾਂ ਨੂੰ ਅਵੇਅਰ ਕਰਨਾ, ਤਾਂ ਜੋ ਤੁਸੀਂ ਡਰਾਈਵਿੰਗ ਕਰਦੇ ਸਮੇਂ ਮੌਜ ਮਸਤੀ ਨਾ ਕਰੋ, ਕਿਉਂਕਿ ਤੁਹਾਡੀ ਜਾਨ ਦੇ ਨਾਲ-ਨਾਲ ਰੋਡ ਤੇ ਚੱਲਣ ਵਾਲੀਆਂ ਜਾਨਾਂ ਵੀ ਕੀਮਤੀਆਂ ਹਨ। dasuya ਵਿੱਚ ਬੀਤੀ ਰਾਤ ਇੱਕ ਦਰਦਨਾਕ ਕਾਰ ਹਾਦਸੇ ਵਿੱਚ 4 ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ ਸੀ, ਜਦਕਿ ਇੱਕ ਨੂੰ ਹਸਪੀਟਲ ਲੈ ਕੇ ਜਾਂਦੇ ਸਮੇਂ ਉਹ ਵੀ ਦਮ ਤੋੜ ਗਿਆ। ਹੁਣ ਇਸ ਦਰਦਨਾਕ ਹਾਦਸੇ ਨਾਲ ਜੁੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਇਸ ਵਿੱਚ ਨਜ਼ਰ ਆ ਰਿਹਾ ਹੈ ਕਿ ਹਾਦਸੇ ਦੀ ਵਜ੍ਹਾ ਕਿਤੇ ਨਾ ਕਿਤੇ ਤੇਜ਼ ਰਫ਼ਤਾਰੀ ਵੀ ਹੋ ਸਕਦੀ ਹੈ। ਇਹ ਵੀਡੀਓ ਹਾਦਸੇ ਤੋਂ ਐਨ ਪਹਿਲਾਂ ਦੀ ਦੱਸੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਗੱਡੀ ਦੇ ਵਿੱਚ ਮਸਤੀ ਕਰਦੇ ਨਜ਼ਰ ਆ ਰਹੇ ਨੇ ਤੇ ਮਸਤੀ ਦੇ ਵਿੱਚ ਗਾਣੇ ਸੁਣ ਰਹੇ ਨੇ।
ਉਹ ਜਿਵੇਂ ਡੀ ਓ ਯਾਰੀਆਂ ਲਾਈ ਕਿਹੜਾ ਮੁੱਲ ਲੈ ਲਿਆ।
ਕਿ ਤੁਹਾਡੀ ਨਜ਼ਰ ਗੱਡੀ ਵਿੱਚ ਲੱਗੇ ਸਪੀਡ ਵਾਲੇ ਮੀਟਰ ਤੇ ਗਈ ਹੋਵੇਗੀ ਤਾਂ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਦੀ ਸਪੀਡ 120 ਤੋਂ ਵੀ ਪਾਰ ਹੈ। ਇਸ ਭਿਆਨਕ ਹਾਦਸੇ ਵਿੱਚ ਜਲੰਧਰ ਦੇ 5 ਨੌਜਵਾਨਾਂ ਦੀ ਦਰਦਨਾਕ ਮੌਤ ਹੋ ਗਈ ਸੀ। ਦੱਸਿਆ ਜਾ ਰਿਹਾ ਹੈ ਕਿ ਪੰਜੇ ਨੌਜਵਾਨ ਬਚਪਨ ਦੇ ਹੀ ਦੋਸਤ ਸਨ ਤੇ ਇਹਨਾਂ ਦੀ ਉਮਰ 24 ਤੋਂ ਲੈ ਕੇ 30 ਸਾਲ ਦੱਸੀ ਜਾ ਰਹੀ ਹੈ। ਇਸ ਦਰਦਨਾਕ ਹਾਦਸੇ ਵਿੱਚ ਚਾਰੇ ਨੌਜਵਾਨ ਮੌਕੇ ਤੇ ਹੀ ਮਰ ਗਏ ਸਨ, ਜਦਕਿ ਇੱਕ ਨੂੰ ਹਸਪੀਟਲ ਲੈ ਕੇ ਜਾਂਦੇ ਉਸ ਦੀ ਮੌਤ ਹੋ ਗਈ।
ਮਰਨ ਵਾਲਿਆਂ ਵਿੱਚ ਰਿਸ਼ਵ ਮਨਹਾਸ, ਜੋ ਕਿ ਸਬਜ਼ੀਆਂ ਦੇ ਬੀਜ ਵੇਚਣ ਦਾ ਕੰਮ ਕਰਦਾ ਸੀ, ਅੰਕਿਤ ਕੁਮਾਰ, ਜੋ ਕਿ ਸਾਫਟਵੇਅਰ ਇੰਜੀਨੀਅਰ ਸੀ, ਇੰਦਰਜੀਤ ਭਗਤ, ਜੋ ਕਿ ਮੁੰਬਈ ਦੇ ਵਿੱਚ ਮਾਡਲ ਸੀ ਅਤੇ ਰਾਜੂ, ਜੋ ਕਿ ਮੈਡੀਕਲ ਲਾਈਨ ਨਾਲ ਜੁੜਿਆ ਸੀ ਅਤੇ ਇਸ ਸਮੇਂ ਇਹਨਾਂ ਦਾ ਇੱਕ ਦੋਸਤ ਅਵੀ ਵੀ ਇਹਨਾਂ ਦੇ ਨਾਲ ਸੀ। ਉੱਥੇ ਇਸ ਦੇ ਨਾਲ ਗੱਡੀ ਦੇ ਮਾਲਕ ਰਿਸ਼ਵ ਮਨਹਾਸ ਦੀ ਵੀ ਫੋਟੋ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਐਕਸੀਡੈਂਟ ਵਾਲੀ ਗੱਡੀ ਦਾ ਨੰਬਰ ਅਤੇ ਫੋਟੋ ਵਾਲੀ ਗੱਡੀ ਦਾ ਨੰਬਰ ਵੀ ਇੱਕ ਹੀ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਇਸ ਦੀਆਂ ਤਸਵੀਰਾਂ ਦੇਖ ਕੇ ਰੂਹ ਕੰਬ ਜਾਂਦੀ ਹੈ। ਇਸ ਹਾਦਸੇ ਤੋਂ ਬਾਅਦ ਇੱਕ ਗੱਲ ਤਾਂ ਜ਼ਰੂਰ ਸਾਹਮਣੇ ਆਉਂਦੀ ਹੈ ਕਿ ਤੇਜ਼ ਰਫ਼ਤਾਰੀ ਮੌਤ ਦੀ ਸਵਾਰੀ ਹੋ ਸਕਦੀ ਹੈ। ਫਿਲਹਾਲ ਹਜੇ ਤੱਕ ਐਕਸੀਡੈਂਟ ਦੇ ਅਸਲ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਸਾਡਾ ਫਰਜ਼ ਹੈ ਲੋਕਾਂ ਨੂੰ ਅਵੇਅਰ ਕਰਨਾ, ਤਾਂ ਜੋ ਤੁਸੀਂ ਡਰਾਈਵਿੰਗ ਕਰਦੇ ਸਮੇਂ ਮੌਜ ਮਸਤੀ ਨਾ ਕਰੋ, ਕਿਉਂਕਿ ਤੁਹਾਡੀ ਜਾਨ ਦੇ ਨਾਲ ਨਾਲ ਰੋਡ ਤੇ ਚੱਲਣ ਵਾਲੀਆਂ ਜਾਨਾਂ ਵੀ ਕੀਮਤੀਆਂ ਹਨ।